ਰਾਜਵੀਰ ਤੇ ਕਿਰਨ ਦੇ ਵਿਆਹ ਨੂੰ 2 ਕੁ ਮਹੀਨੇ ਹੀ ਹੋਏ ਸੀ ਕਿ ਹਰ ਐਤਵਾਰ ਕਿਤੇ ਨਾ ਕਿਤੇ ਘੁੰਮਣ ਜਾਂਦੇ। ਕਦੇ ਗੁਰਦੁਆਰਾ ਸਾਹਿਬ, ਕਦੇ ਚਿੜੀਆਘਰ, ਕਦੇ ਕਿਸੇ ਰਿਸ਼ਤੇਦਾਰ ਵੱਲ। ਦੋਵੇਂ ਆਪਸ ਵਿੱਚ ਬਹੁਤ ਖੁਸ਼ ਸਨ। ਸੱਸ-ਸਹੁਰਾ ਸਾਹਿਬ ਦਾ ਸੁਭਾਅ ਥੋੜ੍ਹਾ ਗੁੱਸੇ ਵਾਲਾ ਸੀ, ਪਰ ਫਿਰ ਵੀ ਰਾਜਵੀਰ ਕਿਰਨ ਨੂੰ ਪੂਰਾ ਸਾਥ ਦਿੰਦਾ। ਕਿਰਨ ਐਨੇ ਵਿੱਚ ਹੀ ਬਹੁਤ ਖੁਸ਼ ਹੋ ਜਾਂਦੀ। ਹੁਣ ਹੌਲੀ-ਹੌਲੀ ਜਿਵੇਂ ਅੱਗੇ ਸਮਾਂ ਲੰਘਦਾ ਗਿਆ ਤਾਂ ਘਰ 'ਚ ਸਾਰਿਆਂ ਨੂੰ ਖੁਸ਼ਖਬਰੀ ਮਿਲੀ ਕਿ ਕਿਰਨ ਮਾਂ ਬਣਨ ਵਾਲੀ ਹੈ। ਹੁਣ ਰਾਜਵੀਰ ਕੰਮ ਨੂੰ ਜ਼ਿਆਦਾ ਤਵੱਜੋ ਦੇਣ ਲੱਗਾ। ਹੁਣ ਉਹਦੇ 'ਤੇ ਇੱਕ ਜ਼ਿੰਮੇਵਾਰੀ ਸੀ, ਅੱਗੇ ਹੋਰ ਵਧਣੀਆਂ ਸੀ। ਵਿਆਹ ਤੋਂ ਪਹਿਲਾਂ ਖੁੱਲ੍ਹਾ ਖਰਚਾ ਕਰਦਾ ਸੀ, ਯਾਰਾਂ ਬੇਲੀਆਂ ਨਾਲ ਕਦੇ ਕਿਤੇ ਜਾ, ਕਦੇ ਕਿਤੇ ਜਾ, ਖੁੱਲ੍ਹਾ ਉਡਾ ਦਿੰਦਾ। ਉੱਤੋਂ ਸੋਚਦਾ ਕਿ ਵਿਆਹ ਦੇ 2-4 ਮਹੀਨੇ ਵਾਹਵਾ ਖਰਚੇ ਕਰ ਲਏ, ਹੁਣ ਤਾਂ ਸਿਰਫ਼ ਕੰਮ ਨੂੰ ਪਹਿਲ ਦੇਣੀ ਆ। ਆਪਣੇ ਆਪ ਨਾਲ ਹੀ ਭਵਿੱਖ ਬਾਰੇ ਸੋਚ-ਸੋਚ ਘੁਲਦਾ ਰਹਿੰਦਾ, ਜਿਸ ਵਿੱਚ ਉਹ ਕਿਰਨ ਨੂੰ ਸਮਾਂ ਨਾ ਦੇ ਪਾਉਂਦਾ। ਹੁਣ ਕਿਰਨ ਉਦਾਸ ਰਹਿੰਦੀ, ਮਾਂ ਬਣਨ ਵਾਲੀ ਸੀ, ਪਰ ਮਨ 'ਤੇ ਬੋਝ ਸੀ ਕਿ ਕਿਤੇ ਰਾਜਵੀਰ ਦੀ ਬਾਹਰ ਕਿਸੇ ਹੋਰ ਨਾਲ ਗੱਲਬਾਤ ਤਾਂ ਨਹੀਂ। ਮਨ ਹੀ ਮਨ ਪਰੇਸ਼ਾਨ ਰਹਿੰਦੀ। ਘਰ 'ਚ ਰਾਜਵੀਰ ਨੇ ਗੋਲ-ਮਟੋਲ ਬੱਚਿਆਂ ਦੇ ਪੋਸਟਰ ਵੀ ਲਗਾ ਦਿੱਤੇ, ਹੱਸਦੇ ਖੇਡਦਿਆਂ ਦੇ ਕਿ ਕਿਰਨ ਖੁਸ਼ ਰਹੇ। ਪਰ ਆਪ ਦੂਰ ਰਹਿੰਦਾ, ਕੰਮ, ਕੰਮ, ਬਸ ਕੰਮ। ਦੇਖਦੇ-ਦੇਖਦੇ ਕਿਰਨ ਦੇ 9 ਮਹੀਨੇ ਪੂਰੇ ਹੋ ਗਏ ਤੇ ਦਰਦਾਂ ਸ਼ੁਰੂ ਹੋ ਗਈਆਂ। ਕਿਰਨ ਨੂੰ ਹਸਪਤਾਲ ਲਿਜਾਇਆ ਗਿਆ। ਵਧਾਈਆਂ ਹੋਣ, ਵਧਾਈਆਂ ਹੋਣ, ਹਰ ਪਾਸੇ ਖੁਸ਼ੀਆਂ ਦਾ ਸ਼ੋਰ ਸੀ। ਪਰ ਸੱਸ ਖੁਸ਼ ਨਹੀਂ ਸੀ ਕਿਉਂਕਿ ਬੱਚਾ ਕਿੰਨਾ ਕਮਜ਼ੋਰ ਆ ਤੇ ਕਹਿਣ ਲੱਗੀ, ਜਮਾਂ ਖੁਸ਼ ਨਹੀਂ ਰਹੀ, ਇਹ ਤਾਂ ਉੱਦਾਂ ਦਾ ਮੁੰਡਾ ਜੰਮ ਕੇ ਧਰ ਦਿੱਤਾ। ਕਿਰਨ ਨੂੰ ਧੱਕਾ ਲੱਗਾ ਤੇ ਹੋਰ ਵੀ ਉਦਾਸ ਰਹਿਣ ਲੱਗੀ। ਕਿਰਨ ਦੀ ਮਾਂ ਨੇ ਕਿਰਨ ਨੂੰ ਸਮਝਾਇਆ, ਬੇਟਾ ਖੁਸ਼ ਰਿਹਾ ਕਰ, ਕੋਈ ਕੀ ਕਹਿੰਦਾ ਉਹ ਨਾ ਸੋਚ ਤੇ ਬੱਚੇ ਨੂੰ ਦੇਖ ਕੇ ਖੁਸ਼ ਹੋਣਾ ਸਿੱਖੀਦਾ ਪੁੱਤ। ਕਿਰਨ ਹੁਣ ਬੱਚੇ ਵੱਲ ਪੂਰਾ ਧਿਆਨ ਦਿੰਦੀ, ਪਰ ਰਾਜਵੀਰ ਨੂੰ ਜਦੋਂ ਹਰ ਵੇਲੇ ਘਰ ਵੀ ਕੰਮ 'ਚ ਵੇਖਦੀ ਤਾਂ ਦੁਖੀ ਹੋ ਜਾਂਦੀ। ਬੱਚੇ ਦੀ ਜ਼ਿੰਮੇਵਾਰੀ ਵੀ ਕਿਰਨ ਦੀ ਸੀ। ਉੱਧਰ ਰਾਜਵੀਰ ਨੇ ਬੱਚੇ ਤੇ ਕਿਰਨ ਦੇ ਨਾਮ FD ਵੋ ਇਹ ਵੋ ਬਹੁਤ ਕੁਝ ਕੀਤਿਆ ਸੀ ਕਿ ਭਵਿੱਖ 'ਚ ਕੋਈ ਦੁੱਖ ਨਾ ਹੋਵੇ। ਹੋਰ ਵੀ ਕਈ ਸਹੂਲਤਾਂ ਲੈ ਲਈਆਂ। ਕਰ ਸਭ ਰਿਹਾ ਸੀ, ਪਰ ਖੁਦ ਨਾਲ ਸਲਾਹਾਂ ਕਰ ਕਰ ਕੇ। ਜਿਸ ਨਾਲ ਖੁਦ ਵੀ ਉਦਾਸ ਹੀ ਰਹਿੰਦਾ, ਕਦੇ ਵੀ ਕੰਮ ਦੇ ਬੋਝ 'ਚੋਂ ਨਿਕਲਦਾ ਨਹੀਂ ਸੀ। ਹੁਣ ਬੱਚਾ 3 ਕੁ ਸਾਲ ਦਾ ਹੋ ਗਿਆ। ਕਿਰਨ ਫਿਰ ਮਾਂ ਬਣਨ ਵਾਲੀ ਸੀ। ਹੁਣ ਕਿਰਨ ਨੇ ਮਨ ਸਮਝਾ ਲਿਆ। ਦੂਜੀ ਵਾਰ ਕੁੜੀ ਹੋਈ, ਗੋਲ-ਮਟੋਲ ਸੋਹਣੀ ਜਿਹੀ ਕਿਰਨ ਵਰਗੀ। ਸਮਾਂ ਪਿਆ, ਮੁੰਡੇ ਨੂੰ ਸਕੂਲ ਦਾਖਲ ਕਰਾ ਦਿੱਤਾ। ਕੁੜੀ ਛੋਟੀ ਸੀ।
ਕਿਰਨ ਉਹਦੀ ਦੇਖਭਾਲ ਦੇ ਨਾਲ ਆਪਣੀਆਂ ਸਹੇਲੀਆਂ 'ਚ ਰਹਿਣ ਲੱਗੀ, ਕਿਉਂਕਿ ਜਦੋਂ ਮੁੰਡਾ ਹੋਇਆ ਸੀ ਉਹਨੇ ਜਦ ਦੇਖਿਆ ਰਾਜਵੀਰ ਹੁਣ ਪਹਿਲਾਂ ਵਾਂਗ ਨਹੀਂ ਰਹੇ। ਹੁਣ ਕਿਰਨ ਨੇ ਵੀ ਸੋਚਿਆ ਮੈਂ ਵੀ ਆਪਣੀਆਂ ਸਹੇਲੀਆਂ 'ਚ ਖੁਦ ਨੂੰ ਰੱਖਾਂ ਜ਼ਿਆਦਾ ਸਮਾਂ। ਕੁੜੀ ਨੂੰ ਲੈ ਕੇ ਚਲੀ ਜਾਂਦੀ, ਕਦੇ ਸਹੇਲੀਆਂ ਘਰ ਆ ਜਾਂਦੀਆਂ। ਕਿਰਨ ਗੱਲਾਂ ਬਾਤਾਂ 'ਚ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰਦੀ, ਪਰ ਉਹ ਖੁਸ਼ੀ ਨਾ ਮਿਲਦੀ ਜੋ ਚਾਹੀਦੀ ਸੀ। ਹੁਣ ਕੁੜੀ ਵੀ ਵੱਡੀ ਹੋ ਗਈ, 5 ਕੁ ਸਾਲ ਦੀ ਤੇ ਮੁੰਡਾ ਵੀ 8-9 ਸਾਲਾਂ ਦਾ ਸੀ। ਰਾਜਵੀਰ ਦਾ ਉਹੀ ਹਿਸਾਬ, ਹਰ ਚੀਜ਼ ਬੱਚਿਆਂ ਤੇ ਕਿਰਨ ਨੂੰ ਲੈ ਕੇ ਦਿੰਦਾ, ਬਸ ਖੁਸ਼ੀ ਨਾ ਦੇ ਪਾਉਂਦਾ, ਨਾ ਪਰਿਵਾਰ ਨੂੰ ਨਾ ਖੁਦ ਨੂੰ। ਕਿਰਨ ਵੀ ਚੀਜ਼ਾਂ ਗਹਿਣਾ ਗੱਟਾ ਲੈ ਕੇ ਦੋ ਪਲ ਖੁਸ਼ ਹੋ ਜਾਂਦੀ, ਪਰ ਅੰਦਰੋਂ ਅੰਦਰ ਧੁਖ ਰਹੀ ਸੀ। ਅੰਦਰ ਬਹੁਤ ਸਮੇਂ ਤੋਂ ਰਾਜਵੀਰ ਨਾਲ ਗੱਲ ਕਰਨ ਦੇ ਭਾਂਬੜ ਸਨ, ਪਰ ਗੱਲ ਹੋ ਹੀ ਨਹੀਂ ਪਾਉਂਦੀ ਸੀ। ਇਹ ਤਾਂ ਸੀ ਕਿਰਨ ਦੀ ਹਾਲਤ ਜੋ ਇੰਨੀ ਖਰਾਬ ਸੀ। ਅੰਦਰ ਗਤੀ ਸ਼ਾਇਦ ਰਾਜਵੀਰ ਦੀ ਵੀ ਇਹੀ ਹੋਣੀ, ਪਰ ਕੰਮ 'ਚੋਂ ਨਿਕਲਦਾ ਤਾਂ ਗੱਲ ਕਰਦਾ। ਪਰ ਇਸ ਚੀਜ਼ ਦਾ ਵੱਧ ਦੁੱਖ ਭੁਗਤ ਰਹੇ ਸੀ ਬੱਚੇ, ਕਿਉਂਕਿ ਬੱਚੇ ਹੁਣ ਫੋਨਾਂ ਕੰਪਿਊਟਰਾਂ ਦੇ ਆਦੀ ਹੋ ਗਏ। ਮਾਪਿਆਂ ਦਾ ਪਿਆਰ ਦੁਲਾਰ ਨਹੀਂ ਮਿਲਦਾ ਉਹਨਾਂ ਨੂੰ, ਮਸ਼ੀਨਾਂ ਦਾ ਪਿਆਰ ਮਿਲ ਰਿਹਾ ਸੀ। ਸਕੂਲੋਂ ਜਿਵੇਂ ਹੀ ਛੁੱਟੀ ਹੁੰਦੀ, ਦੋਹੇ ਨਾ ਕਿਸੇ ਦੋਸਤ ਮਿੱਤਰ ਕੋਲ ਖਲੋਂਦੇ, ਸਗੋਂ ਘਰ ਭੱਜਦੇ ਕਿ ਆਹ ਗੇਮ ਰਹਿ ਗਈ ਸੀ, ਉਹ ਰਹਿ ਗਿਆ ਸੀ। ਭੱਜ ਕੇ ਘਰ ਆ ਕੇ ਆਪਣੀਆਂ ਮਸ਼ੀਨਾਂ ਚੱਕਦੇ, ਮਤਲਬ ਫੋਨ। ਰੋਟੀ ਖਾਂਦੇ ਪੀਂਦੇ, ਲੈਟਰੀਨ ਬਾਥਰੂਮ ਹਰ ਥਾਂ ਫੋਨ ਰੱਖਦੇ ਨਾਲ-ਨਾਲ। ਰਾਜਵੀਰ ਦੇ ਸਵੇਰੇ ਉੱਠਣ ਤੋਂ ਪਹਿਲਾਂ ਸਕੂਲ ਚਲੇ ਜਾਂਦੇ ਦੋਹੇਂ ਤੇ ਰਾਤ ਨੂੰ ਘਰ ਆਉਣ ਤੱਕ ਸੌਂ ਜਾਂਦੇ। ਛੁੱਟੀ ਵਾਲੇ ਦਿਨ ਘੁੰਮਣ ਦੀ ਜਿੱਦ ਕਰਦੇ, ਪਰ ਰਾਜਵੀਰ ਅਗਲੀ ਵਾਰ ਪੱਕਾ ਪੱਕਾ ਕਰ ਕਰ ਕੰਮ ਹੀ ਕਰਦਾ ਰਹਿੰਦਾ। ਹੁਣ ਪੂਰੇ ਪਰਿਵਾਰ ਨੇ ਆਪਣੀ-ਆਪਣੀ ਖੁਸ਼ੀ ਲੱਭ ਲਈ ਸੀ। ਬੱਚਿਆਂ ਨੇ ਫੋਨਾਂ 'ਚ, ਕਿਰਨ ਨੇ ਸਹੇਲੀਆਂ ਨਾਲ ਤੇ ਰਾਜਵੀਰ ਨੇ ਕੰਮ 'ਚ। ਪਰ ਫਿਰ ਵੀ ਚਾਰਾਂ ਦੇ ਅੰਦਰ ਇੱਕ ਉਦਾਸੀ, ਇੱਕ ਤਨਹਾਈ, ਇੱਕ ਖਾਲੀਪਨ ਸੀ, ਇੱਕ ਦਰਦ ਸੀ ਜੋ ਕਿ ਭਰਿਆ ਜਾ ਸਕਦਾ ਸੀ, ਪਰ ਭਰਨ ਦਾ ਨਾਂ ਹੀ ਨਹੀਂ ਲੱਭ ਰਹੇ ਸੀ। ਇੱਕ ਦਿਨ ਰਾਜਵੀਰ ਥੱਕਾ ਟੁੱਟਾ ਆਇਆ, ਬੱਚੇ ਸੌਂ ਰਹੇ ਸੀ। ਕਿਰਨ ਆਪਣੇ ਕੰਮ ਵਿੱਚ ਲੱਗੀ ਸੀ ਬੇਪਰਵਾਹ ਹੋ ਕੇ, ਕੋਈ ਧਿਆਨ ਨਹੀਂ ਦਿੱਤਾ ਰਾਜਵੀਰ ਵੱਲ। ਰਾਜਵੀਰ ਰੋਟੀ ਖਾ ਕੇ ਆਪਣੀਆਂ ਫਾਈਲਾਂ ਚੁੱਕ ਕੇ ਕੰਪਿਊਟਰ ਲਗਾ ਕੇ ਬੈਠ ਗਿਆ ਤੇ ਕਿਰਨ ਨੂੰ ਕਹਿਣ ਲੱਗਾ, ਮੈਂ ਇੰਨੇ ਪੈਸੇ ਜਮ੍ਹਾਂ ਕਰਵਾ ਚੁੱਕਿਆ ਤੇਰੇ ਲਈ, ਬੱਚਿਆਂ ਲਈ। ਬਸ ਹੁਣ ਆਪਣਾ ਭਵਿੱਖ ਵਧੀਆ ਤੇ ਹੋਰ ਬਹੁਤ ਸਹੂਲਤਾਂ ਲੈ ਲਈਆਂ, ਆਪਣੇ ਬੁਢੇਪੇ ਵੇਲੇ ਵੀ ਕੰਮ ਆਉਣਗੀਆਂ। ਕਿਰਨ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਆਪਣਾ ਫੋਨ ਇੱਕ ਪਾਸੇ ਰੱਖ ਕੇ ਸੌਣ ਲੱਗੀ ਤਾਂ ਰਾਜਵੀਰ ਬੋਲਿਆ, ਕਿਰਨ ਤੈਨੂੰ ਕਹਿ ਰਿਹਾਂ ਯਾਰ, ਤੈਨੂੰ ਖੁਸ਼ੀ ਨਹੀਂ ਹੋਈ ਸੁਣ ਕੇ?
ਕਿਰਨ ਕਹਿਣ ਲੱਗੀ, "ਤੁਸੀਂ ਖੁਸ਼ ਹੋ? ਦੇਖੋ, ਮੈਂ ਕਿੰਨੀ ਖੁਸ਼ ਹਾਂ ਵਿਆਹ ਤੋਂ ਬਾਅਦ ਤੇ ਹੁਣ ਮੈਨੂੰ ਕੋਈ ਫ਼ਰਕ ਨਹੀਂ ਪੈਂਦਾ। ਮੈਂ ਖੁਸ਼ੀ ਲੱਭ ਲਈ ਹੈ, ਬੱਚਿਆਂ ਨੇ ਵੀ ਲੱਭ ਲਈ ਹੈ।" ਰਾਜਵੀਰ ਸਮਝ ਨਹੀਂ ਰਿਹਾ ਸੀ ਕਿ ਕੋਈ ਸਵਾਲ ਦਾ ਜਵਾਬ ਨਹੀਂ ਸੀ ਉਸ ਕੋਲ। ਉਹਨੇ ਜਿੰਨੀ ਖੁਸ਼ੀ ਪੈਸੇ ਜੋੜ-ਜੋੜ ਕੇ ਜਮ੍ਹਾਂ ਕੀਤੀ ਸੀ, ਸ਼ਾਇਦ ਹੁਣ ਬੇਅਰਥ ਜਾਪ ਰਹੇ ਸੀ। ਕਿਰਨ ਤਾਂ ਹੁਣ ਸੌਂ ਚੁੱਕੀ ਸੀ, ਪਰ ਰਾਜਵੀਰ ਖੁਸ਼ੀ ਲੱਭ ਰਿਹਾ ਸੀ, ਪਰ ਸਮਝ ਨਹੀਂ ਆ ਰਿਹਾ ਸੀ ਕਿ ਖੁਸ਼ੀ ਕਿੱਥੇ ਹੈ, ਬੱਚਿਆਂ, ਪਤਨੀ ਵਿੱਚ ਜਾਂ ਪੈਸਿਆਂ ਵਿੱਚ। ਸੱਚੀ ਖੁਸ਼ੀ ਕਦੇ ਮੁੱਲ ਨਹੀਂ ਮਿਲਦੀ, ਨਾ ਜੋੜੀ ਜਾਂਦੀ ਹੈ। ਪੈਸਿਆਂ ਦੇ ਰੂਪ 'ਚ ਇਹ ਤਾਂ ਨਾਲ-ਨਾਲ ਇੱਕ ਦੂਜੇ ਨੂੰ ਦੇਣੀ ਪੈਂਦੀ ਹੈ, ਜੋ ਕਿ ਅਮੋਲਕ ਹੁੰਦੀ ਹੈ ਤੇ ਪੈਸਿਆਂ ਨਾਲ ਖੁਸ਼ੀਆਂ ਦੀ ਤੁਲਨਾ ਕਰਕੇ ਅਸੀਂ ਆਪਣਿਆਂ ਨੂੰ ਦੂਰ ਕਰ ਲੈਂਦੇ ਹਾਂ। ਕਿੰਨੇ ਦੁੱਖ ਦੀ ਗੱਲ ਹੈ, ਅੱਜ ਕੱਲ੍ਹ ਨਿੱਕੇ ਤੋਂ ਵੱਡੇ ਹਰ ਕਿਸੇ ਨੇ ਮਸ਼ੀਨਾਂ ਵਿੱਚ ਖੁਸ਼ੀ ਲੱਭ ਲਈ ਹੈ। ਹਰ ਘਰ ਵਿੱਚ ਹਰ ਕਿਸੇ ਦੇ ਹੱਥ ਵਿੱਚ ਇਹੀ ਖੁਸ਼ੀ ਜ਼ਿਆਦਾਤਰ ਮਿਲਦੀ ਹੈ। ਦੋ ਪਲ ਵੀ ਕਿਤੇ ਰੱਖ ਕੇ ਭੁੱਲ ਜਾਓ ਤਾਂ ਦਿਲ ਕਾਹਲਾ ਪੈਂਦਾ ਸਭ ਦਾ। ਪਿਆਰ ਦੀਆਂ, ਆਪਣੇਪਨ ਦੀਆਂ ਖੁਸ਼ੀਆਂ ਦਿਓ ਆਪਣਿਆਂ ਨੂੰ। ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ, ਨਾ ਹੀ ਕਿਤੇ ਲੱਭਣ ਦੀ ਲੋੜ ਹੈ। ਇਹ ਤਾਂ ਸਾਡੇ ਸਭ ਦੇ ਕੋਲ ਹੈ। ਧੰਨਵਾਦ ਜੀ।